ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਛੋਟੇ ਸਾਹਿਬਜ਼ਾਦੇ ਕਿਸ ਤਰ੍ਹਾਂ ਕੁੰਭਾ ਮਾਸ਼ਕੀ ਦੀ ਛੰਨ ਦੇ ਵਿੱਚ ਪਹੁੰਚੇ।
ਪਰਿਵਾਰ ਵਿਛੋੜਾ ਤੋਂ ਕੁੰਭਾ ਮਾਸ਼ਕੀ ਤੱਕ ਦਾ Mata Gujri ji ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸਫ਼ਰ ਕਿੰਨਾ ਡਰਾਵਣਾ ਹੋਏਗਾ। ਕਲਪਨਾ ਕਰੋ, 320 ਸਾਲ ਪਹਿਲਾਂ ਇਹ ਇੰਨਾ ਕੁ ਜੰਗਲੀ ਇਲਾਕਾ ਸੀ ਜਿੱਥੇ ਖਤਰਨਾਕ ਜਾਨਵਰ ਰਹਿੰਦੇ ਸਨ। ਅੱਗੇ ਮੰਜ਼ਿਲ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ ਹੈ, ਰਸਤੇ ਦਾ ਕੋਈ ਪਤਾ ਨਹੀਂ ਕਿ ਰਸਤਾ ਕਿੱਥੇ ਜਾ ਕੇ ਨਿਕਲੇਗਾ, ਇਹ ਨਿਕਲੇਗਾ ਵੀ ਜਾਂ ਖਤਮ ਹੋ ਜਾਏਗਾ। ਛੋਟੇ ਬੱਚੇ ਅੱਗੇ ਵਧਦੇ ਹੈ, ਰਸਤੇ ਵਿੱਚ ਕੰਡੇ ਵੀ ਹੋਣੇ ਹੈ, ਰਸਤੇ ਵਿੱਚ ਝਾੜੀਆਂ ਵੀ ਹੋਣੇ ਹੈ, ਰਸਤੇ ਵਿੱਚ ਖਤਰਨਾਕ ਜਾਨਵਰ ਵੀ ਹੋਣੇ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਖਤਰਿਆਂ ਤੋਂ ਬਚਾਉਣਾ ਕਿਵੇਂ Mata Gujri ji ਨੇ ਸੰਭਵ ਕੀਤਾ ਹੋਏਗਾ? ਪਰ ਜਦੋਂ ਇੱਕ ਇਨਸਾਨ ਮਾਸਕੀ ਦੇ ਰੂਪ ਵਿੱਚ ਨਦੀ ਦੇ ਕੰਢੇ ਤੇ ਬੈਠਾ ਹੋਇਆ ਮਾਤਾ ਜੀ ਨੂੰ ਦਿਖਿਆ ਹੋਏਗਾ ਤਾਂ ਕੁਝ ਅਹਿਸਾਸ ਹੋਇਆ ਹੋਏਗਾ ਕਿ ਹੁਣ ਡਰ ਖਤਮ ਹੋ ਗਿਆ। Mata Gujri ji ਉੱਥੇ ਜਾਂਦੇ ਹਨ ਤੇ ਉਹ ਨਦੀ ਨੂੰ ਪਾਰ ਕਰਾਉਂਦਾ ਹੈ ਤੇ ਆਪਣੇ ਘਰ ਰੱਖਣ ਦੀ ਮਾਤਾ ਜੀ ਨੂੰ ਬੇਨਤੀ ਕਰਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਡਰ ਤੇ ਖਤਮ ਹੋ ਗਿਆ, ਪਰ ਬੱਚਿਆਂ ਨੂੰ ਦਿਲਾਸਾ ਕਿਵੇਂ ਦਿੱਤਾ ਜਾਏਗਾ? ਬੱਚੇ ਵਾਰ-ਵਾਰ ਇਹੋ ਪੁੱਛਣਗੇ ਕਿ ਪਿਤਾ ਜੀ ਕਿੱਥੇ ਹਨ? ਬੱਚੇ ਵਾਰ-ਵਾਰ ਪੁੱਛਣਗੇ ਕਿ ਅਸੀਂ ਪਿਤਾ ਜੀ ਨਾਲ ਸੌਣਾ ਹੈ, ਅਸੀਂ ਪਿਤਾ ਜੀ ਨਾਲ ਖਾਣਾ ਖਾਣਾ ਹੈ, ਅਸੀਂ ਵੱਡੇ ਭਰਾਵਾਂ ਦੇ ਨਾਲ ਖੇਡਣਾ ਹੈ। ਪਰ ਮਾਤਾ ਜੀ ਕੋਈ ਜਵਾਬ ਨਹੀਂ ਦੇ ਸਕਣਦੇ ਹੋਣਗੇ। ਕਿੰਨਾ ਭਿਆਨਕ ਹਾਲਾਤ ਉਸ ਸਮੇਂ ਹੋਣਗੇ, ਇਸ ਦਾ ਅੰਦਾਜ਼ਾ ਲਗਾਓ।
ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਪਰਿਵਾਰ ਵਿਛੋੜਾ ਸਾਹਿਬ ਵਿਖੇ ਬਹੁਤ ਭਿਆਨਕ ਜੰਗ ਮੁਗਲਾਂ ਪਹਾੜੀਆਂ ਦੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੋਈ ਸੀ। ਉਸ ਜੰਗ ਦੇ ਵਿੱਚ ਸਿੱਖਾਂ ਦਾ ਵੀ ਬਹੁਤ ਨੁਕਸਾਨ ਹੋਇਆ, ਬਹੁਤ ਸਾਰੇ ਸਿੰਘ ਜਿਹੜੇ ਹੈਗੇ ਆ ਉੱਥੇ ਸ਼ਹੀਦ ਹੋ ਗਏ। ਲੜਾਈ ਇੰਨੀ ਜ਼ਿਆਦਾ ਭਿਆਨਕ ਸੀ ਕਿ ਉਸ ਲੜਾਈ ਦੇ ਵਿੱਚ ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇਹ ਤਿੰਨੋਂ ਹੀ ਇੱਕ ਸਾਈਡ ਨੂੰ ਤੁਰ ਪੈਂਦੇ ਹਨ। ਰਸਤੇ ਦਾ ਕੋਈ ਪਤਾ ਨਹੀਂ ਲੱਗਦਾ ਕਿ ਕਿੱਧਰ ਨੂੰ ਜਾਣਾ ਹੈ ਇਹ, ਕਿਉਂਕਿ ਸਰਸਾ ਨਦੀ ਉਸ ਸਮੇਂ ਉਹਦੇ ਵਿੱਚ ਹੜ੍ਹ ਆਏ ਹੁੰਦੇ ਸਨ। ਦਸੰਬਰ ਦਾ ਮਹੀਨਾ ਸੀ। ਦਸੰਬਰ ਦਾ ਮਹੀਨਾ ਕਰਕੇ ਮੀਂਹ ਬਹੁਤ ਜ਼ਿਆਦਾ ਪੈਂਦੇ ਸਨ ਤੇ ਦੂਜੇ ਪਾਸੇ ਨਾਲੋਂ ਨਾਲ ਸਤਲੁਜ ਦਰਿਆ ਸੀ। ਇਹ ਦਰਿਆ ਦੇ ਨਾਲੋਂ ਨਾਲ ਅੱਗੇ ਵਧਦੇ ਗਏ। ਜਦੋਂ ਅੱਗੇ ਗਏ, ਅੱਗੇ ਜਾ ਕੇ ਪਾਣੀ ਜ਼ਿਆਦਾ ਆ ਗਿਆ, ਲੰਘਣਾ ਔਖਾ ਹੋ ਗਿਆ। ਉੱਥੇ ਇੱਕ ਮਲਾਹ ਬੈਠਾ ਸੀ। ਉਸ ਮਲਾਹ ਨੂੰ ਪੁੱਛਿਆ ਗਿਆ ਕਿ ਅਸੀਂ ਅੱਗੇ ਜਾਣਾ ਹੈ। ਉਸ ਮਲਾਹ ਦਾ ਨਾਂ ਸੀ ਕੁੰਭਾ ਮਾਸ਼ਕੀ। ਉਸ ਨੇ ਮਾਤਾ ਜੀ ਨੂੰ ਦੇਖਿਆ, ਬੱਚਿਆਂ ਨੂੰ ਦੇਖਿਆ ਕਿ ਇੰਨੇ ਛੋਟੇ ਬੱਚੇ ਹੈਗੇ ਆ, ਮਾਤਾ ਜੀ ਹੈ, ਕਿੰਨੇ ਪਿਆਰੇ ਬੱਚੇ ਹੈਗੇ ਆ, ਇਹ ਇਸ ਸਮੇਂ ਇੱਧਰ ਕਿੱਧਰ ਆ ਗਏ? ਸਾਰੀ ਗੱਲਬਾਤ ਹੋਈ। ਇਸ ਦਰਮਿਆਨ ਉਸ ਨੇ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਇਹ ਨਦੀ ਜਿਹੜੀ ਹੈਗੀ ਹੈ, ਸਰਸਾ ਨਦੀ ਪਾਰ ਕਰਾਇਆ ਤੇ ਫਿਰ ਮਾਤਾ ਜੀ ਨੂੰ ਪੁੱਛਿਆ ਗਿਆ ਕਿ ਮਾਤਾ ਜੀ, ਹੁਣ ਤੁਸੀਂ ਕਿੱਧਰ ਜਾਓਗੇ? ਮਾਤਾ ਜੀ ਨੇ ਕਿਹਾ, ਉਹਨੇ ਸਾਰਾ ਆਪਣਾ ਦੱਸਿਆ ਕਿ ਇਸ ਤਰ੍ਹਾਂ ਸਾਡੇ ਨਾਲ ਹੋਇਆ ਹੈ। ਤਾਂ ਫਿਰ ਕੁੰਭਾ ਮਾਸ਼ਕੀ ਨੇ ਕਿਹਾ ਕਿ ਮਾਤਾ ਜੀ, ਮੇਰੀ ਬੇਨਤੀ ਹੈ, ਤੁਸੀਂ ਮੇਰੇ ਕੋਲ ਹੀ ਰਾਤ ਇੱਥੇ ਕੱਟ ਲਓ। ਸੋ ਇੱਥੇ ਇੱਕ ਛੰਨ ਬਣੀ ਹੋਈ ਸੀ ਉਸ ਸਮੇਂ, ਕਿਉਂਕਿ ਮਲਾਹਾਂ ਦੇ ਤੁਸੀਂ ਦੇਖਦੇ ਹੀ ਹੋ, ਹਨੇਰੇ ਸਵੇਰੇ ਬੇੜੀਆਂ ਜਿਹੜੀਆਂ ਹੈਗੀਆਂ ਦਰਿਆਵਾਂ ਦੇ ਵਿੱਚੋਂ ਉਹਨਾਂ ਦੇ ਚੱਲਦੀਆਂ ਸੀਗੀਆਂ। ਸੋ ਇਸ ਕਰਕੇ ਕਈ ਵਾਰੀ ਉਹ ਰਾਤ ਨੂੰ ਵੀ ਜਿਹੜਾ ਹੈਗਾ ਉੱਥੇ ਹੀ ਉਹਨਾਂ ਨੂੰ ਰਹਿਣਾ ਪੈਂਦਾ ਸੀ। ਤੇ ਉਸ ਕੱਚੀ ਛੰਨ ਦੇ ਵਿੱਚ ਛੋਟੇ ਬੱਚੇ ਤੇ ਮਾਤਾ ਗੁਜਰੀ ਤਿੰਨੋਂ ਜਿਹੜੇ ਹੈਗੇ ਆ ਕੁੰਭਾ ਮਾਸਕੀ ਜੀ ਉੱਥੇ ਬਿਠਾ ਗਏ। ਉਹਨਾਂ ਦੇ ਲਈ ਕੱਪੜਿਆਂ ਦਾ ਇੰਤਜ਼ਾਮ ਕੀਤਾ ਗਿਆ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਇਸ ਤੋਂ ਇਲਾਵਾ ਰੋਟੀ ਦੇ ਲਈ ਇੱਕ ਮਾਤਾ ਲక్ష్ਮੀ ਜੀ ਸੀਗੇ ਪਿੰਡ ਦੇ, ਉਹ ਇੱਕ ਬ੍ਰਾਹਮਣ ਪਰਿਵਾਰ ਦੇ ਨਾਲ ਸੰਬੰਧਿਤ ਸੀਗੇ। ਕੁੰਭਾ ਮਾਸ਼ਕੀ ਜੀ ਮਾਤਾ ਲక్ష్ਮੀ ਜੀ ਕੋਲ ਗਏ, ਉਹਨਾਂ ਤੋਂ ਪ੍ਰਸ਼ਾਦੇ ਜਿਹੜੇ ਹੈਗੇ ਆ ਲੈ ਕੇ ਆਂਦੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਉਹੀ ਖਾਣਾ ਜਿਹੜਾ ਹੈਗਾ ਦਿੱਤਾ ਗਿਆ ਤੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਉਹ ਪ੍ਰਸ਼ਾਦੇ ਖਾਣਾ ਜਿਹੜਾ ਹੈਗਾ ਖਾਧਾ। ਸਾਰੀ ਰਾਤ ਜਿਹੜਾ ਹੈਗਾ ਇਹੋ ਸੋਚਦਿਆਂ ਦੀ ਲੰਘ ਗਈ ਹੋਏਗੀ ਮਾਤਾ ਗੁਜਰ ਕੌਰ ਜੀ ਦੀ ਕਿ ਪਰਿਵਾਰ ਕਿੱਥੇ ਹੈ। ਛੋਟੇ ਸਾਹਿਬਜ਼ਾਦੇ ਵਾਰ-ਵਾਰ ਪੁੱਛਦੇ ਹੋਣਗੇ ਕਿ ਮਾਤਾ ਜੀ ਕਿੱਥੇ ਹਨ, ਪਿਤਾ ਜੀ ਕਿੱਥੇ ਹਨ, ਸਾਡੇ ਨਾਲ ਦੇ ਸਿੰਘ ਕਿੱਧਰ ਚਲੇ ਗਏ। ਇਹ ਇੱਕ ਬਹੁਤ ਹੀ ਮਤਲਬ ਰੂਹ ਕੰਬਾਊ ਦ੍ਰਿਸ਼ ਹੋਏਗਾ ਜਦੋਂ ਮਾਤਾ ਗੁਜਰ ਕੌਰ ਜੀ ਉਹਨਾਂ ਬੱਚਿਆਂ ਨੂੰ ਕੋਈ ਉੱਤਰ ਨਹੀਂ ਦੇ ਪਾ ਰਹੇ ਹੋਣਗੇ, ਕਿਉਂਕਿ ਮਾਤਾ ਗੁਜਰ ਕੌਰ ਜੀ ਨੂੰ ਖੁਦ ਹੀ ਨਹੀਂ ਪਤਾ ਕਿ ਕੀ ਬਣਿਆ, ਕੀ ਉਹ ਸਾਰੇ ਜਿੰਦਾ ਹਨ ਜਾਂ ਉਹ ਪਰਮਾਤਮਾ ਕੋਲ ਚਲੇ ਗਏ।
ਇਸੇ ਤਰ੍ਹਾਂ ਰਾਤ ਜਿਹੜੀ ਹੈਗੀ ਆ ਲੰਘ ਜਾਂਦੀ ਹੈ। ਦੂਜੇ ਦਿਨ ਇਸ ਕੁੰਭਾ ਮਾਸ਼ਕੀ ਦੀ ਛੰਨ ਤੋਂ ਦੋ ਹੁਣ ਇੱਥੇ ਵਿਚਾਰਧਾਰਾਵਾਂ ਹੈਗੀਆਂ। ਇੱਕ ਵਿਚਾਰਧਾਰਾ ਤਾਂ ਇਹ ਹੈ ਕਿ ਗੰਗੂ ਨਾਂ ਦਾ ਇੱਕ ਵਿਅਕਤੀ ਜਿਹੜਾ ਸੀਗਾ, ਉਹ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੋਂ ਆਪਣੇ ਪਿੰਡ ਸਹੇੜੀ ਲੈ ਗਿਆ। ਇਸ ਜਗ੍ਹਾ ਤੋਂ ਉਹ ਕਾਈਨੌਰ ਸਾਹਿਬਜ਼ਾਦਿਆਂ ਨੂੰ ਲੈ ਕੇ ਗਿਆ ਤੇ ਕਾਈਨੌਰ ਤੋਂ ਪਿੰਡ ਸਹੇੜੀ ਮੋਰਿੰਡੇ ਦੇ ਬਿਲਕੁਲ ਨੇੜੇ ਪੈਂਦਾ ਹੈ, ਉੱਥੇ ਜਿਹੜਾ ਲੈ ਕੇ ਗਿਆ। ਉੱਥੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਅੱਗੇ ਕੀ ਹੋਇਆ। ਦੂਜੀ ਵਿਚਾਰਧਾਰਾ ਇੱਥੇ ਇਹ ਹੈਗੀ ਹੈ ਕਿ ਇੱਥੋਂ ਪੰਮਾ ਨਾਂ ਦਾ ਮਸੰਦ ਜਿਹੜਾ ਸੀਗਾ, ਉਹ ਹੀ ਸਾਹਿਬਜ਼ਾਦਿਆਂ ਨੂੰ ਲੈ ਕੇ ਗਿਆ, ਕਿਉਂਕਿ ਉਸ ਨੂੰ ਪਤਾ ਸੀਗਾ, ਉਹ ਆਪਣੇ ਪਿੰਡ ਲੈ ਕੇ ਗਿਆ ਸਾਹਿਬਜ਼ਾਦਿਆਂ ਨੂੰ। ਉੱਥੇ ਉਸ ਨੇ ਗੰਗੂ ਨਾਂ ਦਾ ਕੋਈ ਰਸੋਈਆ ਰੱਖਿਆ ਹੋਇਆ ਸੀਗਾ, ਉਸ ਰਸੋਈਏ ਨੇ ਖਾਣਾ ਖਵਾਇਆ ਤੇ ਉੱਥੋਂ ਸਾਹਿਬਜ਼ਾਦਿਆਂ ਨੂੰ ਜਾਨੀ ਖਾਂ ਤੇ ਮਾਨੀ ਖਾਂ ਦੇ ਕੋਲੇ ਗ੍ਰਿਫਤਾਰ ਕਰਵਾ ਦਿੱਤਾ ਗਿਆ। ਪਰ ਹੁਣ ਗੱਲ ਇੱਥੇ ਆਉਂਦੀ ਹੈ ਕਿ ਇਹ ਕੁੰਭਾ ਮਾਸਕੀ ਜਿਹੜਾ ਸੀਗਾ, ਬਹੁਤ ਹੀ ਪ੍ਰਮਾਤਮਾ ਨੂੰ ਮੰਨਣ ਵਾਲਾ ਭਲਾ ਇਨਸਾਨ ਸੀ। ਜਦੋਂ ਮਾਤਾ ਜੀ ਸਵੇਰ ਸਮੇਂ ਜਾਣ ਲੱਗੇ ਤਾਂ ਉਸ ਸਮੇਂ ਕਿਹਾ ਜਾਂਦਾ ਹੈ ਕਿ ਮਾਤਾ ਗੁਜਰ ਕੌਰ ਜੀ ਨੇ ਕੁਝ ਸੋਨੇ ਦੀਆਂ ਚੂੜੀਆਂ, ਕੁਝ ਮੋਹਰਾਂ ਜਿਹੜੀਆਂ ਸੀਗੀਆਂ, ਉਹ ਮਾਤਾ ਲਕਸ਼ਮੀ ਜੀ ਨੂੰ ਭੇਟ ਕੀਤੀਆਂ ਕਿ ਮਾਤਾ ਜੀ, ਤੁਸੀਂ ਸਾਨੂੰ ਖਾਣਾ ਖਵਾਇਆ ਹੈ, ਮੇਰੇ ਪੋਤਿਆਂ ਨੂੰ ਖਾਣਾ ਖਵਾਇਆ ਹੈ, ਇਹ ਜ਼ਰੂਰ ਆਪਣੇ ਕੋਲੇ ਰੱਖ ਲਓ। ਕੁਝ ਪੈਸੇ ਜਿਹੜੇ ਹੈਗੇ ਆ ਕੁੰਭਾ ਮਾਸਕੀ ਜੀ ਨੂੰ ਵੀ ਦਿੱਤੇ ਗਏ। ਇਸ ਤਰ੍ਹਾਂ ਦੇ ਨਾਲ ਇਹ ਘਟਨਾ ਜਿਹੜੀ ਹੈਗੀ ਆ ਇੱਥੇ ਵਾਪਰੀ। ਜੇਕਰ ਤੁਸੀਂ ਆਓਗੇ ਤਾਂ ਤੁਹਾਨੂੰ ਖੁਦ ਹੀ ਮਹਿਸੂਸ ਹੋਏਗਾ ਕਿ ਉਸ ਸਮੇਂ ਇਹ ਸਥਾਨ ਕੁੰਭਾ ਮਾਸਕੀ ਕਿੱਦਾਂ ਦਾ ਹੋਏਗਾ, ਅੱਜ ਤੋਂ 320 ਸਾਲ ਪਹਿਲਾਂ ਇੱਥੇ ਕਿਹੋ ਜਿਹੇ ਹਾਲਾਤ ਹੋਣਗੇ। ਸੋ ਇਸ ਤਰ੍ਹਾਂ ਦੇ ਨਾਲ ਇਹ ਜਗ੍ਹਾ ਜਿਹੜੀ ਹੈਗੀ ਹੈ, ਇਹ ਬਣੀ ਹੋਈ।
ਇਹ ਹੈ ਯਾਦਗਾਰ ਛੰਨ ਬਾਬਾ ਕੁੰਭਾ ਮਾਸਕੀ ਜੀ। ਬਾਬਾ ਕੁੰਭਾ ਮਾਸਕੀ ਜੀ ਉਹ ਵਿਅਕਤੀ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸਰਸਾ ਨਦੀ ਜਿਹੜੀ ਹੈ ਪਾਰ ਕਰਵਾਈ ਸੀ ਤੇ ਫਿਰ ਇੱਥੇ ਹੀ ਆਪਣੀ ਛੰਨ ਦੇ ਵਿੱਚ ਇੱਕ ਰਾਤ ਜਿਹੜੀ ਹੈਗੀ ਹੈ ਕੁੰਭਾ ਮਾਸਕੀ ਦੁਆਰਾ ਕਟਵਾਈ ਗਈ ਸੀ। ਤੁਹਾਨੂੰ ਇਹਦੇ ਦਰਸ਼ਨ ਕਰਾਉਂਦੇ ਹਾਂ ਸਾਰੇ ਦੇ ਅੰਦਰੋਂ। ਤੇ ਕੁਝ ਸਮਾਂ ਪਹਿਲਾਂ ਹੀ ਇਹ ਬਿਲਡਿੰਗ ਜਿਹੜੀ ਹੈਗੀ ਆ ਬਣਾਈ ਗਈ ਹੈ। ਪਿੰਡ ਚੱਕ ਢੇਰਾਂ ਦੇ ਪੱਤਣ ਦੇ ਉੱਪਰ ਜ਼ਿਲ੍ਹਾ ਰੋਪੜ ਦੇ ਵਿੱਚ ਇਹ ਬਿਲਡਿੰਗ ਸਥਿਤ ਹੈਗੀ ਹੈ। ਸੰਗਤ ਬਹੁਤ ਵੱਡੀ ਪੱਧਰ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇੱਥੇ ਆਉਂਦੀ ਹੈ। ਇਹ ਹੈ ਅੱਗੇ ਗੁਰਦੁਆਰਾ ਛੰਨ ਬਾਬਾ ਕੁੰਭਾ ਮਾਸਕੀ ਜੀ। ਇੱਧਰ ਇਹ ਸਾਹਮਣੇ ਲੰਗਰ ਹਾਲ ਹੈ।
ਇਹ ਹੈ ਗੁਰਦੁਆਰਾ ਸਾਹਿਬ ਦੇ ਅੰਦਰੋਂ। ਪਹਿਲਾਂ ਅਸੀਂ ਮੱਥਾ ਟੇਕ ਲਈਏ। ਇੱਕ ਸੰਕੇਤਕ ਤੌਰ ਤੇ ਕੁੰਮਾ ਮਾਸਕੀ ਜੀ ਦੀ ਝੌਂਪੜੀ ਜਿਹੜੀ ਹੈ ਬਣਾਈ ਗਈ ਹੈ। ਇਹ ਤੁਸੀਂ ਇਹਦੇ ਦਰਸ਼ਨ ਕਰੋ ਅੰਦਰੋਂ। ਸੰਕੇਤਕ ਮਾਤਰ ਹੈ, ਪਰ ਉਸ ਸਮੇਂ ਤਾਂ ਬਿਲਕੁਲ ਹੀ ਕੱਚੀ ਹੋਏਗੀ, ਕੱਖਾਂ ਕਾਨਿਆਂ ਦੇ ਨਾਲ ਬਣਾਈ ਗਈ ਹੋਏਗੀ। ਤੇ ਕਿਸ ਤਰ੍ਹਾਂ ਦੇ ਨਾਲ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇਸ ਝੌਂਪੜੀ ਦੇ ਵਿੱਚ ਇੱਕ ਰਾਤ ਰਹੇ ਹੋਣਗੇ। ਹੁਣ ਇਹਦੇ ਲਈ ਰਸਤਾ ਮੈਂ ਤੁਹਾਨੂੰ ਦੱਸ ਦਿਆਂ, ਰੋਪੜ ਬੱਸ ਸਟੈਂਡ ਜਿੱਥੇ ਆ ਨਵਾਂ ਪੁਲ ਬਣ ਰਿਹਾ ਹੈ, ਲੋਹੇ ਦਾ ਪੁਲ, ਇੱਥੋਂ ਰਸਤਾ ਇੱਥੇ ਨੂੰ ਆਉਂਦਾ ਹੈ। ਤਕਰੀਬਨ ਇਹ 10 ਕੁ ਕਿਲੋਮੀਟਰ ਦੇ ਲਗਭਗ ਹੋਏਗਾ। ਚੌੜਾ ਰੋਡ ਹੈ। ਤੁਸੀਂ ਜਦੋਂ ਵੀ ਚਾਹੋ ਇੱਥੇ ਆ ਸਕਦੇ ਹੋ। ਇੱਥੇ ਆ ਕੇ ਜ਼ਰੂਰ ਜਿਹੜੇ ਦਰਸ਼ਨ ਹੈਗੇ ਆ ਉਹ ਕਰੋ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਫ਼ਰ ਅੱਗੇ ਜਾਰੀ ਰਹੇਗਾ। ਤੁਹਾਨੂੰ ਵੱਖ-ਵੱਖ ਥਾਵਾਂ ਬਾਰੇ ਜਾਣਕਾਰੀ ਵੀ ਦੇਵਾਂਗੇ ਤੇ ਨਾਲੋਂ ਨਾਲ ਇਤਿਹਾਸ ਜਿਹੜਾ ਹੈਗਾ ਉਹਦੇ ਵੀ ਪਰਤਾਂ ਫਰੋਲਾਂਗੇ, ਜਿਹੜੀਆਂ ਕਿ ਹੁਣ ਨਵੀਆਂ ਰਿਸਰਚ ਹੋਈਆਂ ਹੈਗੀਆਂ, ਉਹਨਾਂ ਤੇ ਆਧਾਰਿਤ ਜਿਹੜੀ ਵੀ ਜਾਣਕਾਰੀ ਹੋਊਗੀ ਆਪ ਜੀ ਨੂੰ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।